ਬਸ ਮਾਤਾ ਜੀ ਕੋਈ ਨਹੀਂ, ਕੋਈ ਨਹੀਂ, ਹੁਣ ਹੁਣ ਤਾਂ ਮਿਲ ਗਿਆ ਦੇਖੋ।
ਬਾਜੀ ਹੁਣ ਹੌਸਲਾ ਰੱਖੋ ਤਾਂ ਤੁਹਾਡਾ ਚਲੋ ਖੁਸ਼ੀ ਦਾ ਹੀ ਆਉਂਦਾ ਨਾ, ਖੁਸ਼ੀ ਦੇ ਹੰਝੂ ਆ, ਕੋਈ ਗੱਲ
ਹੂੰ ਬਿਲਕੁਲ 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 ਠੀਕ ਆ।
ਨੀ। ਮਾਤਾ ਜੀ ਤੇਰੇ ਹੈ
ਨਹੀਂ ਨਹੀਂ ਬਸ ਪਰਮਾਤਮਾ।
ਖੁਸ਼ ਹੋ ਗਿਆ, ਖੁਸ਼ ਹੋ ਗਿਆ।
ਕਿਰਪਾ ਉਸ ਅਕਾਲ ਪੁਰਖ ਦਾ।
ਹਾਂ ਨਹੀਂ ਨਹੀਂ
ਪਰਮਾਤਮਾ ਤੁਹਾਡਾ ਸਦਾ ਹੀ
ਇਹ ਥੋੜਾ ਜਿਹਾ ਰੱਬ
ਮਾਤਾ, ਹਾਂ
ਮਹਾਰਾਜ ਰਾਜੀ ਰੱਖੇ ਤੁਹਾਨੂੰ, ਵਾਹਿਗੁਰੂ ਤੁਹਾਡਾ ਭਲਾ ਕਰੇ ਮੇਰੇ ਬੱਚਿਓ।
ਨਹੀਂ
ਰੱਜ ਕੇ ਜਵਾਨੀਆਂ ਤੁਸੀਂ ਮਾਣੋ।
ਹਾਂ ਨਹੀਂ
ਮੇਰਾ ਢਿੱਡ ਠੰਡਾ ਕੀਤਾ ਤੁਹਾਨੂੰ ਵੀ ਮਹਾਰਾਜ।
ਨਹੀਂ ਮਾਤਾ, ਬਸ ਪਰਮਾਤਮਾ ਨੇ ਮਾਤਾ ਉਸ Baba Deep Singh ਦੀ ਅਰਦਾਸ ਕਰੋ।
ਤੁਹਾਡੀ ਕਿਰਪਾ ਦੇ ਨਾਲ ਸਾਰੇ ਪਿੰਡ ਦੇ ਵਿੱਚ ਇੱਕ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤਕਰੀਬਨ ਬਾਰਾਂ ਸਾਲ ਬਾਅਦ ਇੱਕ ਆਪਣੇ ਪਰਿਵਾਰ ਨੂੰ, ਇੱਕ ਵੀਰ ਨੂੰ ਮਿਲਾਉਣ ਜਾ ਰਹੇ ਹਾਂ, ਜੋ ਕਿ ਬਾਰਾਂ ਸਾਲ ਹੋ ਚੁੱਕੇ ਆ ਆਪਣੇ ਘਰ ਤੋਂ ਗਏ ਹੋਏ ਨੂੰ। ਤੇ ਫਿਰੋਜ਼ਪੁਰ ਦੇ ਲਾਗਿਓਂ ਸਾਨੂੰ ਪਤਾ ਲੱਗਾ ਸੀ, ਉੱਥੋਂ ਦੇ ਵੀਰਾਂ ਨੇ ਵੀਡੀਓ ਬਣਾ ਕੇ ਭੇਜੀ ਸੀ ਤੇ ਫਰੀਦਕੋਟ ਫਰੀਦਕੋਟ ਤੋਂ ਵੀਡੀਓ ਬਣਾ ਕੇ ਭੇਜੀ ਸੀ। ਤੇ ਸਾਡੀ ਮੇਰਾ ਵੱਡਾ ਭਰਾ ਪੁਰਸ਼ੋਤਮ ਭਾਜੀ ਸਵੇਰ ਦੇ ਨਿਕਲੇ ਹੋਏ ਚਾਰ ਵਜੇ ਦੇ ਸੰਸਥਾ ਦੇ ਵਿੱਚੋਂ, ਤੇ ਹੁਣ ਤਕਰੀਬਨ ਸ਼ਾਮ ਦਾ ਟਾਈਮ ਹੋ ਚੁੱਕਾ ਆ, ਉਹਨਾਂ ਨੂੰ ਲੈ ਕੇ ਪਹੁੰਚੇ ਆ। ਤੇ ਇਹਦੀ ਮਾਤਾ ਆਈ ਹੋਈ ਲੈਣ, ਇਹਦੇ ਭਰਾ ਲੈਣ ਆਏ ਹੋਏ ਆ, ਜਿਨ੍ਹਾਂ ਨੂੰ ਬਾਰਾਂ ਸਾਲ ਲੱਭਦਿਆਂ ਨੂੰ ਹੋ ਚੁੱਕੇ ਆ। ਤੇ ਨਾਮ ਕੀ ਆ? ਹੈ? ਆਓ ਦੇਖ ਕੌਣ ਕੌਣ ਆਇਆ, ਉਹ ਦੇਖ ਜੀ ਕੀ
ਹਾਂ ਵਾਹਿਗੁਰੂ।
ਆ ਪਛਾਣਦਾ ਕੌਣ ਕੌਣ ਆਇਆ?
ਫਤਿਹ। ਦੇਖ ਕੌਣ ਕੌਣ ਆਇਆ ਉਹਦੇ, ਇਹ ਆਹ ਦੇਖ, ਦੇਖ ਆਹ ਉਹਦੇ ਮਾਤਾ ਆਈ, ਦੇਖ ਦੇਖ ਮਾਤਾ ਨੂੰ ਮਿਲ।
ਪਛਾਣਦਾ ਪਛਾਣਦਾ ਮਾਤਾ ਨੂੰ?
ਆ ਦੇ
ਹੋਰ ਤੁਸੀਂ ਦਾ ਕੀ ਹਾਲ ਆ ਬਈ?
ਪਰਵੱਟਾ ਚੱਕਦਾ।
ਆ ਦੇਖ ਮਾਤਾ ਆਈ। ਆਏ ਹਾਏ, ਪਛਾਣ ਲਿਆ, ਪਛਾਣ ਲਿਆ, ਪਛਾਣ ਲਿਆ, ਪਛਾਣ ਲਿਆ। ਆਏ ਵਾਹਿਗੁਰੂ ਵਾਹਿਗੁਰੂ। ਸ੍ਰੀ ਅਕਾਲ। ਬਸ ਮਾਤਾ ਜੀ ਕੋਈ ਨਹੀਂ, ਕੋਈ ਨਹੀਂ, ਹੁਣ ਹੁਣ ਤਾਂ ਮਿਲ ਗਿਆ ਦੇਖੋ।
ਬਾਜੀ ਹੁਣ ਹੌਸਲਾ ਰੱਖੋ ਤਾਂ ਤੁਹਾਡਾ ਚਲੋ ਖੁਸ਼ੀ ਦਾ ਹੀ ਆਉਂਦਾ ਨਾ, ਖੁਸ਼ੀ ਦੇ ਹੰਝੂ ਆ, ਕੋਈ ਗੱਲ
ਹੂੰ ਬਿਲਕੁਲ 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 ਠੀਕ ਆ। ਹਾਂ
ਨੀ। ਮਾਤਾ ਜੀ ਤੇਰੇ ਹੈ
ਪਛਾਣ ਲਿਆ, ਵੈਰੀ।
ਪਛਾਣ ਲਿਆ ਮੈਨੂੰ?
ਆ ਦੇ ਭਰਾ, ਆ ਦੇ ਇੱਧਰ ਦੇਖ ਭਰਾ,
ਪਛਾਣਿਆ ਨਹੀਂ ਮੈਨੂੰ ਇਹਦੇ?
ਥੋੜਾ ਜਿਹਾ ਦੇਖਦਾ, ਇਹ ਵੀ ਭਰਾ ਆ ਨਾ।
ਇਹ ਇਹ ਭਰਾ ਵੀ ਭਰਾ, ਇਹ ਮਤਲਬ ਸਕਾ ਭਰਾ ਆ।
ਅੱਛਾ
ਕਿੱਦਾਂ, ਠੀਕ ਠਾਕ ਆ?
ਵਾਹਿਗੁਰੂ।
ਮੈਂ ਘਰ ਆਇਆ ਕਾਕਾ ਆ ਮੈਂ। ਹਾਂ, ਮੈਂ
ਹੈਂ,
ਇੱਧਰ ਦੇ ਦਾ ਭਾਈ।
ਕਾਕਾ ਆ ਮੈਂ ਛਾਣ ਲਿਆ ਹੁਣ।
ਹਾਂ ਹਾਂ, ਤੇਰੇ ਵੱਲ ਦੇਖਦਾ, ਤੈਨੂੰ ਜ਼ਿਆਦਾ ਪਛਾਣ ਲਿਆ।
ਅਹੰਕਾਰ ਦਾ ਪਤਾ ਤੈਨੂੰ ਭਾਜੀ?
ਆਹੋ, ਪਤਾ ਮੈਂ ਦੁਕਾਨ ਤੇ ਬੈਠ ਕੇ ਆਉਂਦਾ ਰਿਹਾ ਮੇਰੇ ਕੋਲ ਕੰਮ
ਲੈ
ਨਹੀਂ, ਇਹਨੂੰ ਥੋੜਾ ਜਿਹਾ ਨਾ ਇਹ ਹੁੰਦਾ ਵੀ ਦਿਮਾਗ ਤੋਂ, ਆਪੇ ਸਾਰਿਆਂ ਨੂੰ ਪਛਾਣ ਲੈਣਾ, ਪਛਾਣ ਲੈਣਾ।
ਕਰਨ ਗਿਆ। ਲੈ ਧੰਨਵਾਦ ਭਾਜੀ ਤੁਹਾਡਾ ਬਹੁਤ ਬਹੁਤ
ਕੁਛ ਵੀ ਨਹੀਂ ਖੁਸ਼ ਹੋ
ਉਹ ਨਹੀਂ ਨਹੀਂ, ਬਸ ਪਰਮਾਤਮਾ।
ਬਹੁਤ ਬਹੁਤ ਧੰਨਵਾਦ,
ਧੰਨਵਾਦ ਉਸ ਅਕਾਲ ਪੁਰਖ ਦਾ ਜੀ।
ਗਿਆ, ਖੁਸ਼ ਹੋ ਗਿਆ।
ਹਾਂ, ਨਹੀਂ ਨਹੀਂ
ਪਰਮਾਤਮਾ ਤੁਹਾਡਾ ਸਦਾ ਹੀ
ਇਹ ਜਿਹਦੇ
ਮਾਤਾ, ਹਾਂ
ਮਹਾਰਾਜ ਰਾਜੀ ਰੱਖੇ ਤੁਹਾਨੂੰ, ਵਾਹਿਗੁਰੂ ਤੁਹਾਡਾ ਭਲਾ ਕਰੇ ਮੇਰੇ ਬੱਚਿਓ।
ਨਹੀਂ,
ਰੱਜ ਕੇ ਜਵਾਨੀਆਂ ਤੁਸੀਂ ਮਾਣੋ।
ਹਾਂ, ਨਹੀਂ
ਮੇਰਾ ਢਿੱਡ ਠੰਡਾ ਕੀਤਾ ਤੁਹਾਨੂੰ ਵੀ ਮਹਾਰਾਜ।
ਨਹੀਂ ਮਾਤਾ, ਬਸ ਪ੍ਰਮਾਤਮਾ ਨੇ ਮਾਤਾ ਉਸ Baba Deep Singh ਦੀ ਅਰਦਾਸ ਕਰੋ।
ਤੁਹਾਡੀ ਕਿਰਪਾ ਦੇ ਨਾਲ ਸਾਰੇ ਪਿੰਡ ਦੇ ਵਿੱਚ ਇੱਕ ਨਵਾਂ ਰੋਸ਼ਨ ਜਗਿਆ, ਦੀਵਾ ਜਗਿਆ ਕਿ ਸਾਰਾ ਪਿੰਡ ਇਹਨਾਂ ਦੇ ਘਰ ਆ ਕੇ ਇਹਨਾਂ ਨੂੰ ਵਧਾਈਆਂ ਦੇ ਰਿਹਾ।
ਹਾਂ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਮੈਂ ਨਹੀਂ ਕਿਤੇ ਵੀ,
ਇਹ ਸਾਰਾ ਪਿੰਡ ਹੀ ਤੜਫ ਰਿਹਾ ਕਿ ਸਾਨੂੰ ਬੱਚਾ ਮਿਲੇ।
ਵਾਹਿਗੁਰੂ ਵਾਹਿਗੁਰੂ।
ਮੈਂ ਕਿਸੇ ਚੇਲੇ ਕੋ ਨਹੀਂ ਗਈ, ਕਿਸੇ ਕੋ ਨਹੀਂ ਗਈ, ਮੈਂ ਇਹਨਾਂ ਦੀ ਮਹਾਰਾਜ ਮੂਹਰੇ ਅਰਜ਼ ਕਰਦੀ ਰਹੀ।
ਸਾਰੇ ਪਿੰਡ ਹੀ ਇਹੀ ਗੱਲ ਦੀ ਸ਼ੋਭਾ ਕਰੀ ਜਾਂਦਾ।
ਬਸ ਉਹਨੀ ਉਹਨੇ ਕਿਰਪਾ ਕੀਤੀ ਅੱਜ, ਦੇਖੋ ਜਰੀਆ ਬਣਾਤਾ ਸਾਨੂੰ Baba Deep Singh ji ਨੇ।
ਵਾਹਿਗੁਰੂ ਬਿਲਕੁਲ ਜੀ, ਬਿਲਕੁਲ।
ਬਾਜੀ ਰੋਣਾ ਨਹੀਂ ਹੁਣ, ਸਗੋਂ ਹੱਸੋਗੇ ਉਹਦਾ ਤੁਹਾਨੂੰ ਵਾਹਿਗੁਰੂ
ਹਾਂ, ਹੁਣ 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 ਬੱਚਾ ਤੁਹਾਡਾ ਮਿਲ ਗਿਆ।
ਹਾਂਜੀ ਹਾਂਜੀ, ਤੁਹਾਨੂੰ
ਕਿਰਪਾ ਕਰਨੀ ਤੁਹਾਡੇ ਤੇ।
ਕਿੰਨੇ ਸਾਲ ਹੋ ਗਏ ਮਾਤਾ, ਕਿੰਨੇ ਸਾਲ ਹੋ ਗਏ ਮਾਤਾ?
ਮੁਬਾਰਕਾਂ, ਤੁਹਾਨੂੰ ਸਾਰਿਆਂ ਨੂੰ ਭਲਾ ਹੋਵੇ।
ਸਾਰਿਆਂ ਨੂੰ ਮਾਤਾ ਤੈਨੂੰ, ਇਹ ਸਾਡੀ ਸਾਰੀ ਟੀਮ ਹੀ ਖੜੀ ਆ।
ਜੋ ਜੋ ਕਹਿੰਦੇ ਆ ਦੱਸੋ।
ਮਾਤਾ ਕਿੰਨੇ ਸਾਲ ਹੋ ਗਏ ਆ?
ਉਹਦੇ ਦੱਸ ਦੋ।
ਮੈਨੂੰ ਗਿਆਰ੍ਹਵਾਂ ਸਾਲ ਹੈਗਾ ਇਹਨੂੰ ਛੱਡੇ ਨੂੰ।
ਗਿਆਰ੍ਹਵਾਂ ਸਾਲ ਹੈਗਾ। ਅੱਛਾ ਜੀ।
ਹਾਂਜੀ,
ਤੇ ਮਾਤਾ ਘਰੋਂ ਚਲ ਗਿਆ ਸੀਗਾ?
ਘਰੋਂ ਗਿਆ, ਬਾਹਰ ਨੂੰ ਹੀ ਗਿਆ, ਜਿੱਦਾਂ ਬਾਹਰ ਅੰਦਰ।
ਹਾਂਜੀ।
ਇਹਨੂੰ ਆਦਤ ਸ਼ੁਰੂ ਤੋਂ ਹੀ ਆ ਬਾਹਰ ਨੂੰ ਹੀ ਜਾਣਾ, ਘਰ ਲੈਟਰਿੰਗ 'ਚ ਵੀ ਬਹਿੰਦਾ।
ਹਾਂ
ਪਹਿਲਾਂ ਤਾਂ ਚਲੋ ਹੁੰਦੀਆਂ ਨਹੀਂ ਸੀ, ਹੁਣ ਤਾਂ ਮਾੜੀਆਂ ਮੋਟੀਆਂ ਹੈਗੀਆਂ ਗਰੀਬਾਂ ਦੇ।
ਹਾਂਜੀ।
ਤਾਂ ਜਾਣੀ ਇਹਨੇ ਬਾਹਰ ਨੂੰ ਹੀ ਜਾਣਾ, ਕਿਤੇ ਆਪ ਵੀ ਪੀ ਪੂ ਲੈਂਦਾ ਸੀ ਬੀੜੀ ਬੂੜੀ, ਕਿਤੇ ਲੁੱਕ ਕੇ ਪੀਣ ਜਾਣਾ।
ਹੂੰ ਹੂੰ
ਤਾਂ ਮੈਂ ਇਹਨੂੰ ਖਿਜਣਾ, ਮੈਂ ਕਹਿਣਾ ਪੁੱਤ ਪੀਆ ਨਾ ਕਰ, ਦਿਮਾਗ ਨੂੰ ਟੈਨਸ਼ਨ ਪੈਂਦੀ ਆ। ਵਿਆਹ ਦੇ ਵਿੱਚ ਇਹ ਕੁਛ ਕਰ ਦਿੱਤਾ ਸੀ ਕਿਸੇ ਨੇ ਇੱਦਾਂ ਜਾਣੀ।
ਅੱਛਾ ਜੀ, ਪਹਿਲਾਂ ਬਿਲਕੁਲ ਠੀਕ ਸੀਗਾ।
ਠੀਕ ਹੈ
ਬਿਲਕੁਲ ਠੀਕ ਸਾ ਜੀ,
ਵਾਹਿਗੁਰੂ
ਨਾ
ਐਨ ਸੋਲਾਂ ਨੇ
ਵਾਹਿਗੁਰੂ।
ਲੈ ਇਹ
ਟੌਪ ਦਾ ਕਾਰਪੈਂਟਰ ਆ ਜੀ ਇਹ, ਟੌਪ ਦਾ ਕਾਰਪੈਂਟਰ ਆ।
ਅੱਛਾ, ਕਿਆ ਬਾਤ ਹੈ, ਕਿਆ ਬਾਤ ਹੈ।
ਜੋ ਤੁਸੀਂ ਨਕਸ਼ਾ ਦੇ ਦੋਗੇ ਉਹੀ ਬਣਾ ਕੇ ਦਊਗਾ ਐਨ ਬਿਲਕੁਲ।
ਅੱਛਾ ਜੀ, ਵਾਹਿਗੁਰੂ।
ਤਾਂ ਜਾਣੀ ਇਹਨੂੰ ਕਦੀ ਕਿਸੇ ਨੂੰ ਮਾੜੀ ਇੰਨੀ ਗੱਲ ਨਹੀਂ ਜ਼ੁਬਾਨ ਤੋਂ, ਜਾਂ ਜਿੱਦਾਂ ਬੱਚੇ ਆਜ਼ਾਦ ਵਾ ਬੋਲਦੇ ਆ ਕਦੀ ਨਹੀਂ।
ਆਓ ਭਾਜੀ ਇੱਧਰ ਆ ਜਾਓ। ਅੱਗੇ- ਆ, ਬਾਗ ਭਾਜੀ ਆ ਜਾਓ ਜੀ, ਮੇਰੇ ਭਾਜੀ ਆ ਜਾਓ ਇੱਥੇ ਆ ਜਾਓ।
ਬਹੁਤ ਬੀਬਾ ਜਾਣੀ ਸਾਰੇ ਬੱਚਿਆਂ ਦੇ।
ਦਵਿੰਦਰ ਭਾਜੀ।
ਆਹ ਇਹ ਤੋਂ ਛੋਟਾ ਆ ਆਹ ਕਾਕਾ, ਇਹ ਵੀ ਮੇਰਾ ਹੀ ਆ।
ਹਾਂਜੀ। ਅੱਛਾ, ਇਹ ਵੀ ਛੋਟਾ, ਠੀਕ।
ਮੇਰੇ ਕਾਹਦੇ ਉਹਦੇ ਆ ਸਤਿਗੁਰਾਂ ਦੇ, ਮੇਰਾ ਨਹੀਂ ਕੁਛ ਨਹੀਂ।
ਬਿਲਕੁਲ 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 ਬਿਲਕੁਲ।
ਪੰਜ ਵਾ ਕਾਕੇ, ਪੰਜ ਵਾ, ਪਰ ਚਲੋ ਰਾਜੀ ਕੁਛ ਰਹਿਣ।
ਹਾਂਜੀ, ਬਸ ਪਰਮਾਤਮਾ ਨੇ।
ਡੈਡੀ ਇਹਨਾਂ ਦਾ ਇਹਨਾਂ ਤੇ ਬਾਅਦ ਚ ਐਕਸਪਾਇਰ ਹੋਏ।
ਅੱਛਾ ਜੀ,
ਹਾਂਜੀ
ਪਹਿਲਾਂ
ਇਹ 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 ਤੋਂ ਮਤਲਬ ਇਹਦੇ ਤੋਂ ਬਾਅਦ, ਜਾਣ ਤੋਂ ਬਾਅਦ ਹਨਾ?
ਹਾਂਜੀ, ਇਹਨਾਂ ਤੋਂ ਬਾਅਦ 'ਚ, ਹਾਂਜੀ,
ਹਾਂਜੀ, ਨਹੀਂ ਮਤਲਬ
ਹਾਂ, ਵਾਹਿਗੁਰੂ।
ਮੇਰੇ ਚਾਚੇ ਦਾ ਮੁੰਡਾ ਇਹਦਾ।
ਇਹ ਇਹਨਾਂ ਤੋਂ ਪਹਿਲਾਂ ਇੱਕ ਸਾਲ ਮੁੱਕ ਗਏ ਸੀਗੇ।
ਫੁੱਲ ਸਪੋਰਟ ਵਗੈਰਾ ਉਹਨੇ ਕਰਾਈ ਹੋ ਸੀਗੀ ਸਭ ਕੁਝ ਇਹਨਾਂ
ਅੱਛਾ, ਜਾਣ ਤੋਂ ਪਹਿਲਾਂ, ਜਾਣ ਤੋਂ ਜਾਣ ਤੋਂ ਪਹਿਲਾਂ ਉਹ ਕੀ ਕੰਮ ਕਰਦੇ ਸੀ?
ਹਾਂਜੀ, ਉਹ ਫੌਜ 'ਚ ਸੀਗੇ, ਚੱਕੀ
ਉਹ ਫੌਜ ਚੋਂ ਰਿਟਾਇਰ ਸੀਗੇ।
ਅੱਛਾ, ਫੌਜ ਚੋਂ ਰਿਟਾਇਰ ਸੀ।
ਚਲਾਉਂਦੇ ਸੀ।
ਅੱਛਾ, ਤੇ ਮੈਰਿਜ ਹੋਈ ਹੈ ਮਾਤਾ ਦੀ ਮੈਰਿਜ?
ਤਾਂ ਬਸ ਫਿਰ ਹਾਂਜੀ,
ਮੈਰਿਜਾਂ ਦੋ ਹੋਈਆਂ ਸੀ ਜੀ,
ਅੱਛਾ ਜੀ,
ਦੋ ਹੋਈਆਂ ਸੀ,
ਬਸ ਇਸੇ ਹੀ ਚੱਕਰ ਦੇ ਵਿੱਚ।
ਵਿੱਚ ਉਹ ਅਗਲੀਆਂ ਨਹੀਂ ਫਿਰ ਕੋਈ ਵੀ ਹਨਾ?
ਬੱਚਾ
ਬੱਚੇ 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 ਹਨ,
ਨਹੀਂ, ਬੱਚਾ ਨਹੀਂ ਕੋਈ।
ਬੱਚਾ ਵੀ ਕੋਈ ਨਹੀਂ ਹੈ।
ਬੱਚੇ ਵੀ।
ਪਹਿਲੀ ਮੈਰਿਜ ਤਾਂ ਜਦੋਂ ਸਾਡੇ ਲੋਕ ਜਠੇਰੇ ਮਨਾ ਕੇ ਆਉਂਦੇ ਆ, ਆਉਂਦੇ ਨੂੰ ਵਿਚਾਰੇ ਨੂੰ ਕੁਛ ਹੋ
ਹੂੰ।
ਕੁਛ ਏਦਾਂ ਜਿੱਦਾਂ
ਗਿਆ ਸੀਗਾ।
ਅੱਛਾ, ਪੂਰੀ ਉਹ ਪੂਰੀ ਹੋ ਗਈ ਸੀ?
ਕਿਸੇ ਚੱਕਰ ਦੇ ਵਿੱਚ ਪਰ ਨਹੀਂ
ਨਹੀਂ ਨਹੀਂ,
ਹਾਂ।
ਨਹੀਂ ਨਹੀਂ, ਆਪੂ
ਨਹੀਂ,
ਇਹ
ਇਹੋ ਹੀ ਬਿਮਾਰ ਹੋ
ਅੱਛਾ,
ਮਤਲਬ ਢਿੱਲਾ ਮੱਠਾ
ਗਿਆ।
ਇਹ ਹੋ ਗਿਆ,
ਥੋੜਾ ਦਿਮਾਗ
ਹੋ ਗਿਆ ਸੀਗਾ,
ਇਹ ਹੋ ਗਿਆ,
ਹੋ ਗਿਆ।
ਇਹ
ਇਹ ਦਿਮਾਗ ਤੋਂ।
ਹਾਂਜੀ ਹਾਂਜੀ,
ਇਹਦਾ ਦਿਮਾਗ ਅਪਸੈਟ ਹੋ ਗਿਆ ਆਂਦੇ ਦਾ ਘਰ ਵੜਦੇ ਆ ਸਾਰੇ।
ਅੱਛਾ।
ਫੇਰ ਜਾਣੀ ਮੱਥੇ ਲੱਗ ਪਿਆ ਟੇਕਣ ਸਾਰਿਆਂ ਨੂੰ, ਜਿੱਦਾਂ ਛੱਡਣ ਆਉਂਦੇ ਆ ਸਾਡੇ ਵੀ ਜਾਣੀ ਲੜਕੀ ਨੂੰ, ਉਹ ਜਿੰਨੇ ਆਇਓ ਸੀ ਸਾਡੇ ਵੱਲ ਦੇ ਗਏ ਸੀ, ਉਨੇ ਉਹ ਆਇਓ ਸੀਗੇ।
ਹੂੰ ਹੂੰ
ਚਾਹ ਪਾਣੀ ਪਿਲਾਉਂਦੇ ਆ ਪਿਲਾਉਂਦੇ ਆ, ਏਦਾਂ ਪਕੌੜੇ ਕੱਢਦਾ ਸੀਗਾ ਕੋਈ ਰਿਸ਼ਤੇਦਾਰ ਏਦਾਂ।
ਹੂੰ ਹੂੰ
ਬਸ ਸਾਡੀ ਬੀਬੀ ਸ- ਸੱਸ ਮਾਂ ਕਹਿੰਦੀ ਮੈਨੂੰ ਕਸ਼ਮੀਰੇ ਪਕੌੜੇ ਲਿਆ ਕੇ ਦੇ ਥਾਲੀ 'ਚ ਪਾ ਕੇ।
ਹੂੰ
ਥਾਲ ਚੱਕਿਆ, ਏਦਾਂ ਕਰੀ ਜਾਂਦਾ, ਐ ਲੱਗ ਪਿਆ ਕਰਨ।
ਹੂੰ
ਸਾਡੇ ਜਿਹੜੇ ਸੁਣਿਆ ਵੀ ਹੋਊਗਾ ਮੰਨਣ ਹਾਨਾ ਗੁਰੂ ਸਾਡੇ ਉਹ ਮਹਾਰਾਜ, ਇਹੀ ਚੀਜ਼ ਵਾ ਲਾਤੇ।
ਹੂੰ ਹੂੰ
ਬਸ ਉੱਥੇ ਇਹਨੇ ਕੰਮ ਬਹੁਤ ਕੀਤਾ ਆ ਉਹਨਾਂ ਦੇ ਚਰਨਾਂ ਦੇ ਵਿੱਚ।
ਹੂੰ
ਕੋਈ ਕੋਈ ਨਸ਼ੇ ਨੂੰ ਕੋਈ ਗੱਲ ਨਹੀਂ ਸੀ, ਕੋਈ ਬਾਤ। ਸਾਨੂੰ ਵਿਆਹੁਣੇ ਦੀ ਕੀ ਲੋੜ ਸੀ?
ਹੂੰ
ਸਾਡੀ ਵੱਲ ਦੇ ਕਈ ਜਾਣੇ ਪਹਿਲਾਂ ਅਹ, ਮਤਲਬ ਸਹੀ ਸੀਗਾ, ਉੱਧਰਲੇ ਕਈ ਜਾਣੇ ਪਹਿਲਾਂ ਤੋਂ ਇਹਨੂੰ ਕੋਈ
ਹੂੰ
ਪਹਿਲਾਂ ਹੀ ਇਹ ਪ੍ਰੋਬਲਮ ਹੋਣੀ ਆ ਵੀ ਦੱਸਿਆ ਨਹੀਂ ਸਾਨੂੰ, ਲੜਕੀ ਵਾਲੇ ਕਹਿੰਦੇ ਮਤਲਬ।
ਗੱਲ ਸੀਗੀ। ਏਦਾਂ ਮੱਥੇ ਲੱਗ ਪਿਆ ਪੁੱਤ ਟੇਕਣ। ਜਿਸ ਵੇਲੇ ਫਿਰ ਜਾਣੀ ਏਦਾਂ ਹੀ ਮੇਰੇ ਦੇਰ ਨਾ ਜੇ ਪਤਿਆਰੇ ਦੇ ਮੁੰਡੇ ਨੇ ਚੱਕਿਆ, ਮੁੰਡੇ ਇੱਕ ਨੇ ਮੇਰੇ ਨੇ ਜਾ ਕੇ ਏਦਾਂ ਹੀ ਨੰਗੇ ਪੈਰੀਂ ਸਕੂਟਰਾਂ ਤੇ ਲੈ ਗਏ। ਉੱਧਰੋਂ ਚਾਹ ਪਾਣੀ ਪੀਂਦੇ ਆ ਸਾਡੇ ਪ੍ਰਾਹੁਣੇ, ਉਹ ਕਹਿਣ ਵੀ ਅਸੀਂ ਏਦਾਂ ਦਾ ਜਾਣੀ ਕੰਮ ਕੀਤਾ ਸੀ ਕਿ ਮਤਲਬ
ਹੂੰ ਹੂੰ
ਉਹ ਕਹਿੰਦੇ ਹਫ਼ਤਾ ਦਸ ਦਿਨ ਦੇਖ
ਕੰਧੇ ਲਾਤੀ ਮੁੰਡੇ ਕੁੜੀ ਦੇ।
ਚਲੋ ਬਸ ਪਰਮਾਤਮਾ।
ਲਓ ਵੀ ਲੜਕੀ ਇੱਥੇ ਰਹੂਗੀ।
ਆਓ ਮਾਤਾ ਇੱਧਰ ਆਓ, ਆਓ ਇਹਨੂੰ ਗੱਲਬਾਤ ਕਰੀਏ।
ਹਾਂਜੀ ਮਹਾਰਾਜ, ਚਲੋ ਕਿਤੇ
ਆ ਜਾ। ਹਾਂ ਚੱਲ ਮਾਤਾ ਕੋਈ ਨਹੀਂ, ਇੱਧਰ ਦੀ ਆ ਮਾਤਾ, ਉੱਧਰ ਦੀ ਆ, ਆ ਆ ਆ ਜਾ।
ਗੱਲ ਕਰਾਓ ਨਾ।
ਉਹ ਮਾਤਾ ਆਈ ਆ, ਦੇਖ ਮਾਤਾ ਆਈ ਆ, ਆਓ ਦੇ ਮਾਤਾ ਆਈ।
ਪਤਾ ਅਸੀਂ ਤੁਹਾਡਾ ਹੀ ਲੱਗਾ ਆ।
ਪਛਾਣ ਮਾਤਾ ਨੂੰ, ਮਾਤਾ ਨੂੰ ਪਛਾਣ ਹੈ, ਆਓ ਦੇ ਪਛਾਣ ਮਾਤਾ ਨੂੰ।
ਪਤਾ ਤੈਨੂੰ
ਪਛਾਣਿਆ? ਪਛਾਣਿਆ? ਕੌਣ ਆ? ਕੌਣ ਆ ਪਛਾਣ?
ਪਤਾ ਪਰ ਵੱਡੇ ਚੱਕਿਆ ਪਹਿਲਾਂ ਸਮਝਾ ਲਿਆ।
ਹਾਂ ਕੌਣ ਆ ਦੱਸ, ਕੌਣ ਆ ਪਛਾਣ? ਕੌਣ ਆ?
ਆਏ ਅਜੇ ਲੈ ਕੇ ਪਹੁੰਚੇ ਹੀ ਅਜੇ।
ਮਾਂ ਆ, ਮਾਂ ਆ ਨਾ।
ਹਾਂ ਪਤਾ।
ਹਮ।
ਕਸ਼ਮੀਰ ਕਿੱਥੇ ਸੀ ਤੂੰ?
ਕਿੱਥੇ ਸੀ ਕਸ਼ਮੀਰ ਦੱਸ
ਮੈਨੂੰ ਦੱਸ ਦੇ ਕਿੱਥੇ ਸੀ ਤੂੰ? ਹੂੰ ਕਿੱਥੇ ਮੇਰਾ ਪੁੱਤ ਕਿੱਥੇ ਸੀ?
ਕਿੱਥੇ? ਮਿਲ ਮਾਤਾ ਨੂੰ ਮਿਲ। ਵਾਹਿਗੁਰੂ ਵਾਹਿਗੁਰੂ।
ਪਿੰਡੋਂ ਸਵੇਰ ਦਾ ਸਵਾਲ ਫੋਨ ਆ ਗਿਆ ਜੀ ਵੀ
ਘਬਰਾਇਆ ਜੀ ਅਜੇ ਉਹ।
ਹਾਂ
ਇਹ ਜਿੱਦਾਂ
ਆਏ ਨੇ ਆਏ
ਪਤਾ ਗੱਲ
ਪੁੱਤ
ਦੋ
ਹੱਥ ਦੀ ਦੇ ਆ, ਕੰਮ ਕਰਾਉਣ ਨੂੰ ਕਿਸੇ ਨੇ
ਤੇ
ਅੰਮ੍ਰਿਤਸਰ ਦੇ
ਰੱਖਿਆ ਸੀਗਾ ਜੀ,
ਉਹਨੇ ਛੱਡਤਾ, ਆਪੇ ਕੰਮ
ਮਤਲਬ ਕਿਸੇ ਦਾ
ਉਹਨੇ ਛੱਡ ਦਿੱਤਾ।
ਹੋਇਆ ਨਹੀਂ, ਛੱਡਤਾ।
ਹਾਂਜੀ ਬਸ ਜੀ, ਕਈ ਵਾਰ ਬੰਦਾ ਆਪ ਵੀ ਦੌੜ ਜਾਂਦਾ ਜੀ, ਪਰ ਜਿਹੜੇ ਹਾਲਾਤਾਂ ਤੋਂ ਲੱਗਦਾ ਵੀ
ਹਾਂਜੀ ਹਾਂਜੀ
ਭਾਜੀ ਉਹਨਾਂ ਦੇ ਭਾਜੀ, ਭਾਜੀ ਤੁਸੀਂ ਭਾਜੀ ਤੁਸੀਂ ਬਾਜ ਮਾਰੋ।
ਪੂਰਾ ਕੰਮ ਕਰਵਾਇਆ। ਆਓ ਭਾਜੀ ਇੱਥੇ ਬੁਲਾਓ। ਇਹ ਤੁਸੀਂ ਜਿਹੜਾ ਇੱਕ ਮਾਂ ਦਾ ਤੇ ਤੇ ਇੱਕ ਪੁੱਤ ਦਾ ਜਿਹੜਾ ਇੱਕ ਮਿਲਾਪ ਹੁੰਦਾ ਦੇਖਿਆ, ਗਿਆਰਾਂ ਸਾਲ ਘਰ ਦੇ ਵਿੱਚੋਂ ਗਿਆਨ ਹੋ ਚੁੱਕਿਆ,
ਜਾਣਦਾ ਇਹਨੂੰ? ਕੌਣ ਆ ਮੈਂ? ਕੌਣ ਆ ਮੈਂ? ਹੈ ਕੌਣ ਆ ਮੈਂ? ਹੈ ਕੌਣ ਆ ਮੈਂ?
ਦੇਖੀ ਕੌਣ ਹੈ ਉਹ?
ਕਿਆ ਨਾਮ ਮੇਰਾ? ਮੇਰਾ ਨਾਂ ਕੀ ਆ?
ਨਹੀਂ ਕੁਝ ਵੀ ਦੱਸਦਾ ਜੀ ਉਹ।
ਹੈ
ਅਜੇ ਨਹੀਂ ਪਤਾ
ਹਜੇ ਤੱਕ ਉਹ ਪਛਾਣੀ ਜਾ ਰਿਹਾ
ਲਿਖ ਕੇ ਦੱਸ, ਲਿਖ ਕੇ ਦੱਸਦਾ,
ਹੈ। ਹੈ ਸਹੀ,
ਪਰ ਹਾਂ
ਉਹ ਬੋਲਦਾ ਘੱਟ ਆ।
ਹੈ ਸਹੀ ਆ।
ਵਾਹਿਗੁਰੂ। ਹਾਂ ਬਿਲਕੁਲ।
ਬੋਲੋ, ਤੁਸੀਂ ਬੋਲੋ। ਕੌਣ ਆ ਮੈਂ?
ਤੁਸੀਂ ਲੱਭਿਆ ਫਿਰ ਮਾਤਾ ਕਿੱਥੇ ਕਿੱਥੇ ਵੀਰੇ ਲੱਭਿਆ? ਲੱਭਿਆ?
ਅਸੀਂ
ਕਾਫੀ ਦੂਰ ਤੱਕ ਟੋਲਦੇ ਰਹੇ ਜੀ, ਜਿੱਥੇ ਤੱਕ ਕਿਸੇ ਨੇ ਇਨਫੋਰਮੇਸ਼ਨ ਮਿਲਣੀ
ਅੱਛਾ ਜੀ,
ਜਿੱਥੇ ਦੱਸ
ਮਰ ਜਾਈ
ਹਾਂ
ਪੈਂਦੀ ਰਹੀ ਉੱਥੇ ਜਾਂਦੇ ਰਹੇ ਆ।
ਜਾਂਦੇ ਰਹੇ ਉੱਥੇ ਤੱਕ।
ਵਾਹਿਗੁਰੂ।
ਜਦੋਂ ਜਾਣਾ ਤੱਕ ਜਿੱਦਾਂ ਕਿਸੇ ਕੋਲ ਹੋਊਗਾ ਵੀ ਤਾਂ ਲੁਕੋ ਦੇਣਾ। ਇੱਥੇ ਗੜ੍ਹਸ਼ੰਕਰ ਦੇ ਕੋਲ ਘਾਗੂ ਪਿੰਡ ਦੱਸਿਆ ਸੀ ਕਿਸੇ ਨੇ, ਉੱਥੇ ਨੂੰ ਇਹ ਕਈ ਵਾਰੀ ਵਿਚਾਰੇ ਗਏ,
ਹਾਂ ਅੱਛਾ ਜੀ।
ਬਹੁਤ ਵਾਰੀ ਏਦਾਂ ਹੀ ਲੈ ਕੇ ਕਿਰਾਇਆ ਭਾੜਿਆਂ ਤੇ ਗੱਡੀਆਂ।
ਉੱਥੇ ਗਿਆ ਮਿਲਿਆ ਨਹੀਂ। ਕਿਸੇ ਨੇ ਕਹਿਣਾ ਫਲਾਨੇ ਗੁਰਦੁਆਰੇ ਦੇਖਿਆ ਸੀ, ਫਲਾਨੇ ਥਾਂ ਦੇਖਿਆ।
ਹੂੰ
ਢਿੱਡ ਕਿਸੇ ਦਾ ਸਾਂਝਾ ਨਹੀਂ ਪੁੱਤ।
ਹੈ
ਬਿਲਕੁਲ ਮਾਤਾ।
ਨਹੀਂ।
ਉਹ ਕਿਤੇ ਗਲਤ ਲਾ ਦਿੰਦੇ ਆ। ਮੇਰੇ ਨਾਲ ਮੇਰੇ ਟੀਮ ਦੇ ਮੈਂਬਰ, ਮੇਰੇ ਤਾਂ ਮੇਰੇ ਨਾਲ ਮੇਰਾ ਵੀਰ ਵੱਡਾ ਭਰਾ ਦਵਿੰਦਰ ਭਾਜੀ ਖੜੇ ਆ, ਪੁਰਸ਼ੋਤਮ ਭਾਜੀ, ਮਨਧੀਰ ਆ, ਅਜਮੇਰ ਭਾਜੀ, ਸਾਡੇ ਬਾਗ ਭਾਜੀ ਤੇ ਇੱਧਰ ਸੋਨੂ ਭਾਜੀ ਬੈਠੇ ਆ ਥੱਲੇ ਸਾਡੇ ਡਾਕਟਰ ਸਾਹਿਬ। ਅੱਜ ਤਿਆਰੀਆਂ ਹੋ ਰਹੀਆਂ ਸੀਗੀਆਂ ਜਿਹੜਾ ਛੱਬੀ ਤਰੀਕ ਨੂੰ ਬਾਬਾ ਦੀਪ ਸਿੰਘ ਦਾ ਪ੍ਰਕਾਸ਼ ਦਿਹਾੜਾ ਮਨਾਇਆ ਜਾ ਰਿਹਾ ਹੈ, ਉਹਦੇ ਸੰਬੰਧ ਵਿੱਚ ਸਾਡੀ ਸਾਰੀ ਟੀਮ ਜਿਹੜੀ ਇਕੱਠੀ ਹੋਈ ਸੀ ਤਿਆਰੀਆਂ ਦੇ ਤਿਆਰੀਆਂ ਦੇ ਲਈ, ਤੇ ਇੱਧਰ ਫਿਰ ਨਾਲ ਅੱਜ ਇੱਕ ਮਾਂ ਤੇ ਪੁੱਤ ਦਾ ਮੇਲ ਵੀ ਚਲੋ ਸਾਰੀ ਟੀਮ ਦੀ ਮੌਜੂਦਗੀ ਦੇ ਵਿੱਚ ਹੋਇਆ। ਇਹ ਫਰੀਦਕੋਟ ਤੋਂ ਸਾਨੂੰ ਕਾਲ ਸਾਡੀ ਟੀਮ ਨੂੰ ਕੱਲ ਸ਼ਾਮ ਨੂੰ ਤਕਰੀਬਨ ਆਈ ਸੀ। ਉੱਥੋਂ ਕੋਈ ਦੁਕਾਨਦਾਰ ਵੀਰਾਂ ਨੇ ਦੱਸਿਆ ਸੀ ਤੇ ਉਹਦੇ ਐਡਰੈਸ ਬੋਲਿਆ, ਫਿਰ ਅਸੀਂ ਐਡਰੈਸ ਲੱਭਿਆ ਸਾਰਾ ਕਰਕੇ, ਛਾਣਬੀਣ ਕਰਕੇ ਇਹਨਾਂ ਦਾ ਪਰਿਵਾਰ ਲੱਭਿਆ, ਇਹਨਾਂ ਨਾਲ ਸੰਪਰਕ ਹੋਇਆ ਤੇ ਸਵੇਰ ਤੋਂ ਪਰਸ਼ੋਤਮ ਭਾਜੀ ਸਵੇਰ ਤੋਂ ਤੇ ਨਾਲ ਭਲਵਾਨ ਸਵੇਰ ਤੋਂ ਨਿਕਲੇ ਹੋਏ ਸੀਗੇ ਤੇ ਫਰੀਦਕੋਟ ਤੋਂ ਹੁਣ ਲੈ ਕੇ ਪਹੁੰਚੇ ਹੀ ਆ। ਤੇ ਦਵਿੰਦਰ ਭਾਜੀ ਪਛਾਣਿਆ?
ਵਾਹਿਗੁਰੂ ਜੀ ਕੀ। ਹਾਂਜੀ ਹਾਂਜੀ। ਤੁਸੀਂ ਦੇਖੋ, ਜਦੋਂ ਮਾਤਾ ਜੀ ਦਾ ਇਹ ਉਹਨਾਂ ਦਾ ਬੇਟਾ ਮਿਲਿਆ, ਰੱਬ ਦੀ ਦਾ ਸੀ ਹਲਾ ਮਾਤਾ ਜੀ ਦੇ ਹੰਝੂ ਤੇ ਇਹ ਵੀਰ ਨੇ, ਮਾਤਾ ਜੀ ਨੇ ਕਿੰਨੀਆਂ ਅਸੀਸਾਂ ਦਿੱਤੀਆਂ।
ਹੂੰ ਬਿਲਕੁਲ। ਹਾਂ, ਕਿੱਦਾਂ ਗਰੀਬ? ਠੀਕ ਹੈ।
ਅਸੀਂ ਤਾਂ ਪ੍ਰਮਾਤਮਾ ਦੇ ਚਰਨਾਂ 'ਚ ਇਹੋ ਹੀ ਅਰਦਾਸ ਕਰ ਸਕਦੇ ਹਾਂ, ਪ੍ਰਮਾਤਮਾ ਇਸ ਸਾਰੀ ਟੀਮ ਤੇ ਆਪਣਾ ਮਿਹਰ ਭਰਿਆ ਹੱਥ ਰੱਖੋ।
ਹਾਂ,
ਸਾਡਾ ਮਨਜੋਤ ਵੀਰ ਜੋ ਇੱਕ ਨਹੀਂ ਹਜ਼ਾਰਾਂ ਬੰਦਿਆਂ ਨੂੰ ਘਰ ਪਹੁੰਚਾ ਸਕਿਆ, ਇੱਦਾਂ ਹੀ ਸੇਵਾ ਕਰਦਾ ਰਹੇ।
ਖੁਸ਼ੀਆਂ ਭਰੇ ਮਹਾਰਾਜ ਦਿਨ
ਹੂੰ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਲਿਆਵੇ।
ਦੋ ਮਿੰਟ ਲੈਣੇ ਜੀ ਮੈਂ।
ਹਾਂਜੀ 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 ਬਜ਼ੁਰਗੋ, ਹਾਂਜੀ ਬੋਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸਾਡਾ ਪਿੰਡ ਜੀਵਨਪੁਰ ਜੱਟਾਂ, ਜ਼ਿਲ੍ਹਾ ਹੁਸ਼ਿਆਰਪੁਰ, ਤਹਿਸੀਲ ਗੜ੍ਹਸ਼ੰਕਰ, ਥਾਣਾ ਮਾਲਪੁਰ ਜੀ। ਅਸੀਂ ਉੱਥੋਂ ਰਹਿਣ ਵਾਲੇ ਹਾਂ। ਮੈਂ ਪੰਚਾਇਤ ਮੈਂਬਰ ਸੁੱਚਾ ਸਿੰਘ, ਮੇਰੇ ਨਾਲ ਨੇ ਇਹਨਾਂ ਮੁੰਡੇ ਦੀ ਮਾਤਾ ਜੀ ਤੇ ਨਾਲ ਇਹਨਾਂ ਦੇ ਭਰਾ, ਤਾਏ ਚਾਚੇ ਦੇ ਮੁੰਡੇ ਜੀ। ਅਸੀਂ ਤਹਿ ਦਿਲੋਂ ਦਾ ਸੋਸਾਇਟੀ ਦਾ ਧੰਨਵਾਦ ਕਰਦੇ ਹਾਂ, ਪਿੰਡ ਦੀ ਗ- ਗ- ਗ੍ਰਾਮ ਪੰਚਾਇਤ ਵੱਲੋਂ, ਪਰਿਵਾਰ ਵੱਲੋਂ। ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸੱਚੇ ਪਾਤਸ਼ਾਹ ਸੋਭਾ ਦਵਾਵੇ।
ਗੁਰਵੀਰ ਵੀਰੇ, ਇਹ ਬਾਰਾਂ ਗਿਆਰਾਂ ਸਾਲ ਬਾਅਦ ਆਪਣੇ ਮਾਂ ਤੇ ਪੁੱਤ ਮਿਲੇ ਆ, ਗਿਆਰਾਂ ਸਾਲ ਹੋ ਚੁੱਕੇ ਸੀ।
ਇਹ
ਤੇ ਨਹੀਂ ਕੋਈ ਗੱਲ ਨਹੀਂ ਜੀ ਬਜ਼ੁਰਗੋ, ਮੇਰੀ ਗੱਲ ਸੁਣੋ, ਮਾਤਾ ਨੇ ਉਹ ਨਹੀਂ ਜਾ ਰਹਿਣ ਦੋ, ਉਹ ਮੇਰੀ ਗੱਲ ਸੁਣੋ, ਆ ਨਹੀਂ ਗੱਲ ਨਾ
ਨਹੀਂ, ਲੰਗਰ ਸਾਡਾ, ਲੰਗਰ ਸਾਡਾ ਖਾਣਾ ਨਾਲ। ਨਹੀਂ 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 ਜੀ,
ਕੁਛ ਨਹੀਂ,
ਸੁਣੋ।
ਨਹੀਂ।
ਸਿਰਫ ਕੁਛ ਨਹੀਂ ਮਹਾਰਾਜ
ਹਾਂ ਹਾਂ, ਆ ਲਓ ਭਾਜੀ, ਆ ਆ ਲਓ। ਤੇ ਮਾਤਾ ਧਿਆਨ ਰੱਖਿਓ, ਬਾਕੀ ਦਵਾਈ ਦਾਰੂ ਦਾ ਬਾਕੀ ਉਸ
ਇਹਦੇ
ਇੱਕ ਇਹਨਾਂ ਦੇ ਨਾ ਬਾਂਹ ਤੇ ਨੰਬਰ ਜ਼ਰੂਰ ਲਿਖਾਓ ਜੀ, ਇਹ ਨੰਬਰ ਇਹਦੀ ਬਾਂਹ ਤੇ ਪੱਕਾ ਲਿਖਾਓ।
ਪਰਮਾਤਮਾ ਦੀ। ਹਾਂ, ਇੱਕ ਇਹ ਜ਼ਰੂਰ ਕਰੋ। ਅਸੀਂ ਹੁਣ ਸਾਡਾ ਟਾਈਮ ਜ਼ਿਆਦਾ ਹੋ ਜਾਏ, ਨਹੀਂ ਤਾਂ ਅਸੀਂ ਆਪਣਾ ਲਿਖਾਈ ਦੇ ਆ।
ਤੇ ਇੱਕ ਨਾ
ਠੀਕ ਹੈ ਜੀ,
ਤੇ ਜੇ ਤੁਹਾਡੇ ਉੱਥੇ ਕਿਤੇ ਲਾਗੇ ਹੈਗਾ ਨਾ, ਇਹ ਵੀਰੇ ਜ਼ਰੂਰ ਕਰੋ।
ਆਪਣਾ ਆਪਣਾ ਜਿਹੜਾ ਖਾਤਾ ਨੰਬਰ ਉਹ ਠੀਕ ਹੈ।
ਨੰਬਰ, ਮੋਬਾਈਲ ਨੰਬਰ ਲਿਖਾਓ, ਇਹ ਹਾਂ ਸਭ ਤੋਂ ਵੱਡੀ ਗੱਲ।
ਮੋਬਾਈਲ ਨੰਬਰ ਤਾਂ ਪਿੰਡ ਦਾ ਨਾਂ ਲਿਖਾ ਦਿਓ।
ਪਿੰਡ ਦਾ ਨਾਂ ਲਿਖਾ ਦਿਓ, ਮੋਬਾਈਲ ਨੰਬਰ ਲਿਖਾ ਦਿਓ। ਮੋਬਾਈਲ ਕਈ ਵਾਰ ਚੇਂਜ ਵੀ ਹੋ ਜਾਂਦਾ, ਪਿੰਡ ਅਤੇ ਜ਼ਿਲ੍ਹਾ ਲਿਖਾ ਦਿਓ, ਪਿੰਡ ਅਤੇ ਜ਼ਿਲ੍ਹਾ, ਠੀਕ ਹੈ ਜੀ, ਜ਼ਰੂਰੀ ਹੈ ਜੀ ਇਹ।
ਬਿਲਕੁਲ, ਹਾਂਜੀ ਹਾਂਜੀ ਹਾਂਜੀ, ਲਿਖਾ ਦਿਓ।
ਵੈਸੇ ਬਹੁਤ ਜ਼ਰੂਰੀ ਹੈ ਤੁਹਾਡੀ ਸਿਆਣੀ ਗੱਲ ਹੈ।
ਹਾਂ, ਬਹੁਤ ਜ਼ਿਆਦਾ ਜ਼ਰੂਰੀ ਆ। ਅਸੀਂ ਹਰੇਕ ਨੂੰ ਕਹਿੰਦੇ ਆ, ਅੱਵਲ ਤਾਂ ਹੀ ਲਿਖਾ ਕੇ ਦੇਈਦਾ, ਤੇ ਉਹ ਅੱਜ ਟਾਈਮ ਜ਼ਿਆਦਾ ਹੋਣ ਕਾਰਨ ਅਸੀਂ ਹੋਰ ਥੋੜੇ ਪ੍ਰਬੰਧ ਸੀਗੇ ਕਰਨੇ, ਨਹੀਂ ਤਾਂ ਤੁਹਾਨੂੰ ਲਿਖਵਾ ਕੇ ਦਿੰਦੇ।
ਠੀਕ ਹੈ ਜੀ, ਠੀਕ ਹੈ।
ਤੁਸੀਂ ਕਿਤੇ ਵੀ ਟੈਟੂਆਂ ਵਾਲੇ ਕਿਤੇ ਲੱਭ ਲਓ, ਤੁਹਾਨੂੰ ਉੱਥੇ ਮਿਲ ਜਾਣਾ, ਮਾਲਪੁਰ 'ਚ ਹੀ ਹੋਣਾ ਕੋਈ ਨਾ, ਹਨਾ ਹੈਗੇ ਮਾਲਪੁਰ, ਉਹਨੇ ਤੁਹਾਨੂੰ ਲਿਖ
ਮਾਲਪੁਰ ਹੈਗੇ ਸਾਡੇ ਉੱਥੇ।
ਮੈਂ ਤਾਂ ਜੀ
ਦੇਣਾ।
ਤੁਹਾਡਾ
ਦਵਾ ਦੇਣ ਨੂੰ ਕਹਿੰਦੇ ਲੈ ਕੇ ਜਾਓ ਤੁਸੀਂ
ਹਾਂਜੀ, ਉਹ ਦਵਾ ਤੁਹਾਨੂੰ ਦੇਣ ਦੇ ਆ ਜੀ, ਮੁੰਡੇ ਦੇਣ ਦੇ।
ਲੱਖ ਲੱਖ ਤੁਹਾਡਾ ਧੰਨਵਾਦ।
ਜੀ।
ਧੰਨਵਾਦ। ਨਹੀਂ ਬਸ
ਤੁਹਾਡੇ ਬੱਚੇ ਕਿਤੇ ਲੰਮੀਆਂ ਉਮਰਾਂ ਤੁਹਾਡੀਆਂ ਮਹਾਰਾਜ ਕਰੇ।
ਵਾਹਿਗੁਰੂ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਸਾਰਿਆਂ ਦਾ ਭਲਾ ਹੋਵੇ ਬਾਬਾ ਜੀ, ਸਾਰਿਆਂ ਦਾ ਭਲਾ ਹੋਵੇ, ਠੀਕ ਠਾਕ ਰਹੀਏ ਬਾਬਾ ਜੀ ਅਸੀਂ।
ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਦਾ ਸਿਮਰਨ ਕਰੀਏ ਸਾਰੇ ਜਣੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀ ਤੂੰ ਆਇਆ ਆਇਆ ਕਰੂਗੇ ਬੱਚੇ।
ਹਾਂ।
ਆਵਾਂਗੇ।
ਹਾਂ, ਬਿਲਕੁਲ ਬਿਲਕੁਲ ਠੀਕ ਠੀਕ।
ਆਵਾਂਗੇ ਜ਼ਰੂਰ।
ਠੀਕ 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 ਠੀਕ।
ਸਤਿਗੁਰ ਆਪੇ ਹੀ।
ਹਾਂ ਹਾਂ।
ਸਤਿ ਸ੍ਰੀ ਅਕਾਲ। ਵਧਾਈਆਂ ਆਪੀਆਂ ਬਾਤ ਨੂੰ।
ਹਾਲਾ ਪਿਓ ਦੇ।
ਫਿਕਰ ਬਹੁਤ ਪਿਆ ਸੀ ਸਾਨੂੰ, ਬਸ ਮਿਹਰ ਕਰ ਦੇਣੀ ਬਾਬੇ ਨੇ ਬਸ।
ਆ ਦੇਖ।
ਹਾਂ, ਜਾਣਾ ਨਹੀਂ ਹੁਣ ਕਿਤੇ, ਕਿੱਥੇ ਰਹਿਣਾ ਸਾਡੇ ਨੂੰ, ਤੇਰੀ ਸੇਵਾ ਕਰਾਂਗੇ।
ਆਹ ਦੇਖ। ਰੱਬ ਰੂ ਬੰਦਾ ਆ ਵੀ ਬਰਾਬਰੂ।
ਬੋਲੇ
ਸੋਨਿਹਾ, ਸਤਿ ਸ੍ਰੀ ਅਕਾਲ।
ਧੰਨ ਧੰਨ ਸ੍ਰੀ ਮਹਾਰਾਜ Baba Deep Singh ਦੇ ਛੱਬੀ ਤਰੀਕ ਨੂੰ ਸਾਰੀ ਸੰਗਤ ਨੇ ਪਹੁੰਚਣਾ।
ਵਾਹ।
ਵਾਹਿਗੁਰੂ ਜੀ ਕਾ ਖਾਲਸਾ,
ਸਾ ਵਾਹਿਗੁਰੂ ਜੀ ਕੀ ਫਤਿਹ।